ਹਾਂਜੀ, ਵਾਹਿਗੁਰੂ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾ ਰਹੇ ਹਾਂ ਧੋਵੀਂ ਮੂੰਗੀ ਦੀ dal। Dal ਆਪਾਂ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖਤੀ ਸੀ। ਚਾਰ ਪੰਜ ਵਾਰੀ ਪਾਣੀ ਵਾਸ਼ ਕਰਕੇ ਚੰਗੀ ਤਰ੍ਹਾਂ ਧੋ ਲਈ। ਤੇ ਲਸਣ ਆਪਾਂ ਪਾਵਾਂਗੇ ਬਰੀਕ ਬਰੀਕ ਕੱਟਿਆ, ਸਾਰਾ ਨਹੀਂ ਪਾਉਣਾ ਜੀ, ਜਿੰਨਾ ਕੁ ਆਪਾਂ ਨੂੰ ਲੋੜ ਆ ਪਾਵਾਂਗੇ। ਲੂਣ ਮਿਰਚ ਮਸਾਲੇ ਪਾਵਾਂਗੇ ਤੇ ਪਾਵਾਂਗੇ ਆਪਾਂ ਗਰਮ ਪਾਣੀ। ਲਓ ਜੀ, ਇੱਧਰ ਆਪਣੀ ਬਣ ਰਹੀ ਆ ਖੀਰ। ਜਿਵੇਂ ਕਹਿੰਦੇ ਨੇ ਜੀ, ਪੋਹ ਰਿੱਝੀ ਮਾਘ ਖਾਧੀ। ਬਣਾਉਣਾ ਤਾਂ ਸਾਗ ਸੀਗਾ ਜੀ, ਫਿਰ ਬਣਾਇਆ ਨਹੀਂ, ਫਿਰ ਸੋਚਿਆ ਵੀ ਚਲੋ ਆਪਾਂ ਖੀਰ ਬਣਾ ਲੈਂਦੇ ਹਾਂ। ਖੀਰ ਬਣ ਰਹੀ ਹੈ ਜੀ, ਆਪਣੀ ਰਿੱਝ ਰਹੀ ਹੈ। ਦੁੱਧ ਜੇ ਆਪਾਂ ਨੂੰ ਘੱਟ ਲੱਗੂ, ਆਪਾਂ ਥੋੜ੍ਹਾ ਜਿਹਾ ਹੋਰ ਪਾ ਲਾਂਗੇ ਜੀ। ਸਿਮ 'ਤੇ ਕਰਕੇ ਧਰਤੀ। ਖੀਰ ਵਾਸਤੇ ਆਪਾਂ ਜਿਹੜੇ ਚੌਲ ਸੀਗੇ ਨਾ ਜੀ, ਘੰਟਾ ਪਹਿਲਾਂ ਭਿਉਂ ਕੇ ਰੱਖਤੇ ਸੀਗੇ ਤੇ ਥੋੜ੍ਹੇ ਜਿਹੇ ਨਰਮ ਜਿਹੇ ਹੋ ਜਾਣਗੇ। ਸਾਡੀ ਬਣ ਰਹੀ ਹੈ ਖੀਰ, ਪੋਹ ਰਿੱਝੀ ਮਾਘ ਖਾਧੀ। ਲੋਹੜੀ ਦੀਆਂ ਜੀ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ। ਤੇ ਨਾਲੇ ਆਪਾਂ ਥੋੜ੍ਹੀ ਜਿਹੀ ਆਪਣੀ ਸਬਜ਼ੀ ਵੀ ਪਈ ਸੀਗੀ ਜੀ, ਤੇ ਗਾਜਰਾਂ ਦੀ ਸਬਜ਼ੀ ਪਈ ਸੀ, ਸੋਚਿਆ ਵੀ ਚਲੋ ਥੋੜ੍ਹੀ ਜਿਹੀ ਨਾਲ dal ਬਣਾ ਲੈਂਦੇ ਹਾਂ। ਲਓ ਜੀ, ਕੁੱਕਰ ਦੇ ਵਿੱਚ ਆਪਾਂ dal ਪਾ ਦਾਂਗੇ। Dal ਮੈਂ ਜੀ ਭਿਉਂ ਹੀ ਦਿੰਦੀ ਹੁੰਦੀ ਹਾਂ। ਜਿਹੜੀ dal ਆਪਾਂ ਭਿਉਂ ਕੇ ਰੱਖੀ ਸੀਗੀ ਨਾ ਜੀ, ਧੋ ਧੋ ਕੇ, ਜਿਹੜਾ ਦੋ ਵਾਰੀ ਧੋ ਕੇ ਪਾਣੀ ਸੀਗਾ, ਇਹ ਆਪਾਂ ਇੱਕ ਤੁਸਕ ਦੇ ਵਿੱਚ ਕੱਢ ਲਿਆ ਸੀ। ਉਦੋਂ ਬਾਅਦ ਦੇ ਵਿੱਚ ਜਿਹੜੀ ਆਪਾਂ dal ਧੋਤੀ, ਉਹ ਪਾਣੀ ਆਪਾਂ ਸਿੰਕ 'ਚ ਡੋਲਤਾ ਸੀਗਾ। ਇਹ ਹੁਣ ਜਿਹੜਾ ਪਾਣੀ ਹੈ ਜੀ, ਆਪਾਂ ਇਹਨੂੰ ਵੇਸਟ ਨਹੀਂ ਕਰਨਾ, ਆਪਾਂ ਇਹਨੂੰ ਕਿਸੇ ਬੂਟੇ ਨੂੰ ਪਾ ਦਾਂਗੇ। ਲਓ ਜੀ, ਗਰਮ ਪਾਣੀ ਪਾ ਦਿੰਦੇ ਹਾਂ। ਆਪਾਂ ਛੋਟੀ ਇੱਕ ਕੌਲੀ ਲਈ ਆ dal ਦੀ। ਲਸਣ ਵਿੱਚੇ ਪਾ ਦਾਂਗੇ ਜੀ, ਪਿਆਜ਼ ਦਾ ਤੜਕਾ ਲਾਵਾਂਗੇ, ਅਦਰਕ ਵੀ ਵਿੱਚੇ ਪਾ ਦਾਂਗੇ। ਲਓ ਜੀ, ਆਪਾਂ ਐਡ ਕਰਦੇ ਹਾਂ ਹਲਦੀ। ਥੋੜ੍ਹੀ ਜਿਹੀ ਪਾਵਾਂਗੇ ਜੀ ਲਾਲ ਮਿਰਚ, ਘਰ ਦੀ ਹੋਈ ਆ, ਕੌੜੀ ਬਹੁਤ ਆ। ਨਮਕ ਪਾ ਦਿੰਦੇ ਹਾਂ, ਥੋੜ੍ਹਾ ਜਿਹਾ ਧਨੀਆ ਪਾਊਡਰ, ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ ਮਸਾਲਾ ਜੀ ਆਪਾਂ ਬਣੀ 'ਤੇ ਪਾਉਂਦੇ ਹੁੰਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਬਰੀਕ ਬਰੀਕ ਕੱਟਿਆ ਹੋਇਆ ਲਸਣ ਐਡ ਕਰ ਦਾਂਗੇ। ਲਸਣ ਜੀ ਫਿਰ ਵਿੱਚੇ ਘੁਲ ਜੂਗਾ। ਤੇ ਥੋੜ੍ਹਾ ਜਿਹਾ ਆਪਾਂ ਵਿੱਚ ਇਹਦੇ ਦੇਸੀ ਘਿਓ ਵੀ ਐਡ ਕਰਾਂਗੇ ਜੀ। ਲਓ ਜੀ, ਆਪਾਂ ਦੇਸੀ ਘਿਓ ਐਡ ਕਰਤਾ। ਢੱਕਣ ਬੰਦ ਕਰਕੇ ਰੱਖ ਦਿਆਂ ਗੈਸ ਦੇ ਉੱਪਰ। ਥੋੜ੍ਹਾ ਜਿਹਾ ਪਾ ਦਿੰਦੇ ਹਾਂ, ਅਦਰਕ ਪਾਉਂਦੇ ਹਾਂ। ਲਓ ਜੀ, ਗੈਸ ਆਪਾਂ ਨੇ ਔਨ ਕਰ ਲਈ, ਉੱਪਰ ਧਰ ਦਿੰਦੇ ਹਾਂ।
ਲਓ ਜੀ, ਥੋੜ੍ਹਾ ਥੋੜ੍ਹਾ ਆਪਾਂ ਨੇ ਘਿਓ ਵੀ ਵਿੱਚ ਪਾ ਲਿਆ, ਲਸਣ ਵੀ ਪਾ ਤੇ। ਲਸਣ ਆਪਾਂ ਜੀ ਇਕੱਠਾ ਹੀ ਛਿੱਲ ਕੇ ਰੱਖ ਲੈਂਦੇ ਹੁੰਦੇ ਹਾਂ, ਇਹਦੇ ਵਿੱਚ ਪਾ ਦਿੰਦੇ ਹਾਂ ਕਿੱਥੇ। ਫਿਰ ਕੋਈ ਵੀ dal ਸਬਜ਼ੀ ਬਣਾਉਂਦੇ ਹਾਂ ਜੀ, ਆਪਾਂ ਚੱਕ ਕੇ ਪਾ ਲੈਂਦੇ ਹਾਂ, ਫਿਰ ਟਾਈਮ 'ਤੇ ਆਪਾਂ ਨੂੰ ਲਸਣ ਛਿੱਲਣਾ ਇੱਕਦਮ ਔਖਾ ਹੋ ਜਾਂਦਾ। ਲਓ ਜੀ, ਆਪਾਂ ਨੇ ਕੁੱਕਰ ਦਾ ਢੱਕਣ ਆ ਜਿਹੜਾ ਉਹ ਕਰਤਾ ਬੰਦ। ਇੱਧਰ ਨਾਲ ਦੀ ਨਾਲ ਆਪਣੀ ਖੀਰ ਬਣ ਰਹੀ ਹੈ ਜੀ, ਆਪਾਂ ਇਹਨੂੰ ਵੀ ਚੈੱਕ ਕਰਦੇ ਰਹਾਂਗੇ। ਬਸ ਜੀ, ਇਹ dal ਨੂੰ ਤਾਂ ਆਪਣੀ ਦੋ ਹੀ ਵਿਸਲ ਵਜਾਉਣੀਆਂ ਪੈਣਗੀਆਂ। ਖੀਰ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਦੁੱਧ ਐਡ ਕਰ ਲਿਆ ਹੋਰ। ਸਿਮ ਗੈਸ 'ਤੇ ਬਣੀ ਜਾਊਗੀ ਜੀ। ਲਓ ਜੀ, ਲੋਹੜੀ 'ਤੇ ਬਣਾ ਰਹੇ ਹਾਂ ਖੀਰ। ਸਾਰੇ ਭੈਣ ਭਰਾਵਾਂ ਨੂੰ ਜੀ ਵਧਾਈਆਂ ਲੋਹੜੀ ਦੀਆਂ। ਤੇ ਜਿਹੜਾ ਆਪਣਾ ਹੁਣ ਚੜ੍ਹਿਆ ਲੋਹੜੀ 'ਤੇ ਸਾਲ, ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ। ਸਾਰੇ ਭੈਣ ਭਰਾ ਹੱਸਦੇ ਵਸਦੇ ਰਹੋ ਜੀ, ਖੁਸ਼ ਰਹੋ ਜੀ। ਮੂੰਗਫਲੀਆਂ ਖਾਓ ਜੀ, ਰਿਉੜੀਆਂ ਖਾਓ। ਆਪਾਂ ਲਾਉਣੀ ਹੈ ਜੀ ਧੂਣੀ ਲੋਹੜੀ ਦੀ, ਉਹਦੇ ਵਾਸਤੇ ਮੰਮੀ ਤਿਆਰੀ ਕਰ ਰਹੇ ਨੇ, ਪਾਥੀਆਂ ਪੂਥੀਆਂ ਰੱਖ ਰਹੇ ਨੇ ਜੀ। ਇੱਧਰ ਬਣ ਰਹੀ ਹੈ dal, ਪਿਆਜ਼ ਆਪਣੇ ਕੱਟੇ ਪਏ ਨੇ ਜੀ ਤੜਕਾ ਲਾਉਣ ਵਾਸਤੇ। ਆਪਾਂ ਪਾਵਾਂਗੇ ਜੀ ਬਦਾਮ, ਬਦਾਮ ਭਿਉਂ ਕੇ ਰੱਖੇ ਹੋਏ ਨੇ, ਉੱਪਰ ਛਿਲਕਾ ਲਾਹ ਕੇ ਪਾਵਾਂਗੇ ਜੀ। ਜਦੋਂ ਖਾਂਦੇ ਹਾਂ ਕਈ ਵਾਰ ਛਿਲਕਾ ਜਿਹਾ ਨਾ ਦੰਦਾਂ ਦੇ ਵਿੱਚ ਫਸੀ ਜਾਂਦਾ। ਲਓ ਜੀ, ਆਪਾਂ ਢੱਕ ਦਿੰਦੇ ਹਾਂ ਗੈਸ ਸਿਮ। ਬਾਕੀ ਆਪਾਂ ਲੋਹੜੀ 'ਤੇ ਜੀ ਖਾਵਾਂਗੇ ਮੂੰਗਫਲੀ, ਗੱਚਕ, ਰਿਉੜੀਆਂ। ਲਓ ਜੀ, ਆਪਾਂ ਨੇ ਲਿਆਂਦੀ ਹੈ ਗੱਚਕ। ਆਹ ਵਾਲੀਆਂ ਰਿਉੜੀਆਂ ਨੇ, ਤਿਲ ਨੇ ਜੀ। ਮੂੰਗਫਲੀ ਤਾਂ ਆਪਾਂ ਕਿੰਨੇ ਹੀ ਦਿਨ ਹੋ ਗਏ ਖਾਂਦਿਆਂ ਨੂੰ। ਤੇ ਇੱਧਰ ਤੁਸਕ ਦੇ ਵਿੱਚ ਆਪਣੀ ਪਈ ਆ ਮੂੰਗਫਲੀ। ਮੂੰਗਫਲੀ ਤਾਂ ਜੀ ਕਈ ਦਿਨ ਹੋ ਗਏ ਖਾਂਦਿਆਂ ਨੂੰ, ਤੁਹਾਨੂੰ ਪਤਾ ਹੀ ਹੈ ਠੰਡ ਦੇ ਵਿੱਚ ਵਧੀਆ ਲੱਗਦੀ ਹੈ। ਆਪਣੇ ਤਿਲ ਨੇ ਜੀ, ਤਿਲ ਪਾਵਾਂਗੇ। ਇੱਧਰ ਜੀ ਲਿਆ ਆਪਾਂ ਨੇ ਘਰ ਦਾ ਗੁੜ, ਘਲਾੜੀ ਤੋਂ ਲਿਆਂਦਾ ਸੀ ਜੀ, ਬਹੁਤ ਵਧੀਆ, ਖਾਣ ਨੂੰ ਵੀ ਬਹੁਤ ਵਧੀਆ। ਛੋਟੇ ਛੋਟੇ ਨਾ ਟੁਕੜੇ ਕਰਕੇ ਤੇ ਰੋਟੀ ਖਾ ਕੇ ਇੰਨਾ ਕੁ ਲੈ ਲਈਦਾ ਹੁੰਦਾ ਜੀ। ਇਸ ਤਰ੍ਹਾਂ ਦੋ ਲਿਫਾਫਿਆਂ 'ਚ ਪਾ ਲਿਆ, ਫਿਰ ਇਹ ਹੁੰਦੀ ਨਹੀਂ, ਸਲਾਬ ਜਿਹੀ ਨਹੀਂ ਹੁੰਦੀ ਜੀ। ਇਸ ਤਰ੍ਹਾਂ ਆਪਾਂ ਡੱਬੇ 'ਚ ਪਾ ਕੇ ਰੱਖ ਲਿਆ ਜੀ। ਤੇ ਇਹਦਾ ਲਾ ਦਾਂਗੇ ਢੱਕਣ, ਵਧੀਆ ਰਹਿੰਦਾ ਠੰਡ ਦੇ ਵਿੱਚ ਜੀ।
ਲਓ ਜੀ, ਖੀਰ ਆਪਣੀ ਬਣ ਚੁੱਕੀ ਹੈ। ਆਪਾਂ ਇਹ 'ਚ ਐਡ ਕਰਦੇ ਹਾਂ ਮਿੱਠਾ।
ਮਿੱਠਾ ਪਾ ਦੇ।
ਬਦਾਮ ਛਿੱਲ ਕੇ ਪਾਵਾਂਗੇ, ਭਿਉਂਤੇ ਹੋਏ ਨੇ। ਜੇ ਹੈਗਾ ਛੋਟੀ ਇਲਾਇਚੀ ਦਾ ਪਾਊਡਰ ਮਾੜਾ ਜਿਹਾ ਪਾ ਲੈਂਦੇ।
ਪਾਊਡਰ ਨਹੀਂ, ਇਲਾਇਚੀ ਹੀ ਨੇ।
ਬੀ ਪਾ ਲੈਂਦੇ ਆ, ਕੱਢ ਕੇ ਰੱਖੋ, ਮੈਂ ਕੱਢਦੀ ਹਾਂ। ਲਓ ਜੀ, ਛੋਟੀ ਇਲਾਇਚੀ ਦੇ ਆਪਾਂ ਬੀਜ ਪਾ ਲਏ। ਜੇ ਤੁਹਾਡੇ ਕੋਲ ਪਾਊਡਰ ਹੈਗਾ, ਤੁਸੀਂ ਉਹ ਵੀ ਪਾ ਸਕਦੇ।
ਆਹ ਡੋਲਿਆ ਮੈਂ ਬਾਹਰ।
ਇਹ ਪਾ ਦਿਓ, ਕਿਸੇ ਮੈਂ ਕਿਹਾ ਬੂਟੇ ਨੂੰ ਪੈ ਜਾਊਗਾ, dal ਦਾ ਪਾਣੀ ਹੈ। ਲਓ ਜੀ, ਆਪਾਂ ਇਹਨੂੰ ਢੱਕ ਦਾਂਗੇ। ਫਿਰ ਵਿੱਚ ਜਿਹੜੇ ਬੀਜ ਨੇ ਆਪਣੇ ਨਰਮ ਜਿਹੇ ਹੋ ਜਾਣਗੇ। ਬਦਾਮ ਆਦੇ ਆਪਣੇ ਭਿਉਂ ਕੇ ਰੱਖੇ ਹੋਏ ਨੇ, ਤੇ ਉਹਨਾਂ ਦੇ ਛਿੱਲ ਕੇ ਫਿਰ ਉਹਨਾਂ ਨੂੰ ਪਾਵਾਂਗੇ। ਲਓ ਜੀ, ਆਪਣੇ ਬਦਾਮ ਭਿਉਂਤੇ ਪਏ ਨੇ, ਆਪਾਂ ਇਹਨਾਂ ਨੂੰ ਛਿੱਲ ਕੇ ਬਰੀਕ ਬਰੀਕ ਕੱਟ ਕੇ ਪਾਵਾਂਗੇ ਜੀ। ਲਓ ਜੀ, ਬਦਾਮ ਆਪਾਂ ਸਾਰੇ ਛਿੱਲ ਕੇ ਬਰੀਕ ਬਰੀਕ ਕੱਟ ਲਏ। ਲਓ ਜੀ, ਆਪਾਂ ਖੀਰ 'ਚ ਮਿੱਠਾ ਵੀ ਪਾਤਾ, ਇਲਾਇਚੀਆਂ ਦੇ ਬੀਜ ਪਾਤੇ। ਪਾਊਡਰ ਆਪਣੇ ਕੋਲੇ ਹੈ ਨਹੀਂ ਸੀ, ਆਪਾਂ ਬੀਜ ਕੱਢ ਕੇ ਪਾਤੇ। ਤੇ ਆਪਾਂ ਜੀ ਬਦਾਮ ਨੇ ਬਰੀਕ ਬਰੀਕ ਕੱਟੇ ਹੋਏ ਭਿਉਂ ਕੇ ਰੱਖਤੇ ਸੀ। ਲਓ ਜੀ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੁਹਾਡੇ ਕੋਲ ਦਾਖਾਂ ਨੇ, ਤੁਸੀਂ ਪਾਉਣੀਆਂ ਚਾਹੁੰਦੇ ਹੋ, ਪਾ ਸਕਦੇ ਹੋ। ਦਾਖਾਂ ਨਹੀਂ ਪਾਈਆਂ ਹੈਗੀਆਂ ਨੇ। ਲਓ ਜੀ, ਮਿੱਠਾ ਐਡ ਕਰਤਾ ਸੀ, ਆਪਾਂ ਢੱਕ ਦਿੰਦੇ ਹਾਂ। ਬਸ 2 ਕੁ ਮਿੰਟ ਆਪਾਂ ਇਹਨਾਂ ਨੂੰ ਸਿਮ ਗੈਸ ਤੇ ਪਕਾਵਾਂਗੇ। ਢੱਕ ਦਿੰਦੇ ਹਾਂ ਸਿਮ ਗੈਸ ਤੇ, ਥੋੜ੍ਹੀ ਦੇਰ ਪਕਾ ਕੇ ਬਸ ਫਿਰ ਆਪਾਂ ਗੈਸ ਬੰਦ ਕਰ ਦਾਂਗੇ। ਜੀ ਆਪਾਂ ਨੇ ਸਾਝਰੇ ਬਣਾ ਲਈ ਖੀਰ ਜੀ, 5:30 ਹੋ ਗਏ ਤੇ ਆਪਣੀ dal ਵੀ ਬਣ ਚੁੱਕੀ ਆ। ਆਪਾਂ ਨਾਲ ਦੀ ਨਾਲ dal ਨੂੰ ਲਾਉਂਦੇ ਹਾਂ ਤੜਕਾ। ਬਸ 2 ਕੁ ਮਿੰਟ ਤੱਕ ਗੈਸ ਬੰਦ ਕਰ ਦਾਂਗੇ। ਲਓ ਜੀ, ਆਪਾਂ ਨੇ ਐਡ ਕਰ ਲਿਆ ਦੇਸੀ ਘਿਓ, ਥੋੜ੍ਹੇ ਜਿਹੇ ਪਿਆਜ਼ ਐਡ ਕਰ ਲੈਂਦੇ ਹਾਂ। ਲਾਉਂਦੇ ਹਾਂ ਤੜਕਾ। Dal ਆਪਣੀ ਥੋੜ੍ਹੀ ਹੋਈ ਆ, ਉਸ ਹਿਸਾਬ ਨਾਲ ਹੀ ਆਪਾਂ ਤੜਕਾ ਲਾਵਾਂਗੇ। ਲਓ ਜੀ, ਖੀਰ ਆਪਣੀ ਬਣ ਚੁੱਕੀ ਆ, ਆਪਾਂ ਗੈਸ ਤੋਂ ਥੱਲੇ ਉਤਾਰ ਲਈ, ਢੱਕ ਕੇ ਰੱਖ ਦਿੰਦੇ ਹਾਂ। ਲਓ ਜੀ, ਆਪਾਂ ਲਾਉਂਦੇ ਹਾਂ ਤੜਕਾ।
ਲਓ ਜੀ, ਆਪਾਂ ਦੇਸੀ ਘਿਓ ਦਾ ਲਾ ਰਹੇ ਹਾਂ ਤੜਕਾ ਜੀ। ਤੇ ਮੈਂ ਜਿਹੜੀਆਂ ਦਾਲਾਂ ਹੁੰਦੀਆਂ ਨੇ, ਇਹਨਾਂ ਨੂੰ ਦੇਸੀ ਘਿਓ ਦਾ ਹੀ ਤੜਕਾ ਲਾਉਂਦੇ ਹੁੰਦੇ। ਤੇ ਉਹ ਨਾਲੇ ਬਹਾਨੇ ਨਾਲ ਮਾੜਾ ਮੋਟਾ ਘਿਓ ਖਾਧਾ ਜਾਂਦਾ। ਆਪਾਂ ਇਹਨਾਂ ਨੂੰ ਬਰਾਊਨ ਜਿਹੇ ਕਰ ਲਾਂਗੇ। ਉਧਰ dal ਆਪਣੀ ਵੀ ਬਣ ਗਈ। ਢੱਕਣ ਖੋਲ੍ਹ ਲਿਆ ਸੀਗਾ ਜੀ ਮੈਂ, ਵੈਸੇ ਸਿਮ ਗੈਸ ਕਰਕੇ ਧਰਤਾ ਵੀ ਥੋੜ੍ਹੀ ਜਿਹੀ ਖੁੱਲ੍ਹੀ ਰੱਖ ਕੇ ਵੀ ਪਕਾ ਲੈਂਦੇ ਹੁੰਦੇ। ਇੱਕ ਵਿਸਲ ਵਜਾ ਲਈ ਸੀਗੀ ਆਪਾਂ ਨੇ। ਆਪਾਂ ਬਰਾਊਨ ਕਰਕੇ ਪਾ ਲੈਂਦੇ ਹਾਂ ਇਹਦੇ 'ਚ। ਲਓ ਜੀ, ਆਪਣਾ ਸਾਗ ਬਣ ਕੇ ਤਿਆਰ ਆ। ਆਪਾਂ ਇਹਦੇ ਵਿੱਚ ਐਡ ਕਰ ਰਹੇ ਹਾਂ ਗਰਮ ਮਸਾਲਾ। ਐਡ ਕਰਕੇ dal ਦੇ ਵਿੱਚ ਆਪਾਂ ਮਸਾਲਾ ਸਾਰਾ ਐਡ ਕਰ ਦਾਂਗੇ। ਲਓ ਜੀ, ਨਾਲ ਦੀ ਆਪਣੀ ਖੀਰ ਵੀ ਬਣ ਗਈ, dal ਵੀ ਬਣ ਗਈ। ਨਾਲ ਦੀ ਨਾਲ ਆਪਾਂ ਬਣਾ ਰਹੇ ਹਾਂ ਜੀ ਫੁਲਕੇ। ਲਓ ਜੀ, ਆਪਾਂ ਨੇ ਬਾਲ ਲਈ ਧੂਣੀ ਲੋਹੜੀ ਦੀ।
ਗੱਚਕ। ਅੱਛਾ।
ਤਿਲ ਖੋਲ।
ਨਛੱਤਰ
ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ
ਪਾਓ। ਨਛੱਤਰ ਆਓ ਦਲਿੱਦਰ ਜਾਵੇ, ਨਛੱਤਰ ਦੀ ਜੜ ਚੁੱਲ੍ਹੇ ਜਾਵੇ, ਦਲਿੱਦਰ ਦੀ ਜੜ ਚੁੱਲ੍ਹੇ ਪਾਵੇ। ਇੱਕ ਜਾਵੇ, ਦਲਿੱਦਰ ਦੀ ਜੜ ਚੁੱਲ੍ਹੇ ਪਾਵੇ।
ਮੇਰੇ ਹੱਥ 'ਚ ਕੈਮਰਾ ਫੜਿਆ। ਲਓ ਜੀ, ਨਛੱਤਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਸੁੱਖ ਸ਼ਾਂਤੀ ਤੰਦਰੁਸਤੀ ਰੱਖੀਂ ਸਾਰਿਆਂ ਨੂੰ।
ਰੱਖਿਓ ਸਾਰੀ ਆਈ ਹੈ ਬਾਬਾ ਜੀ, ਸੁੱਖ ਦੀ ਉਹ ਰਹੇ, ਤੰਦਰੁਸਤੀ ਰਹੇ, ਕਾਰੋਬਾਰਾਂ ਵਿੱਚ
ਸੁੱਖਾਂ ਦੀ ਲੋਹੜੀ ਆਵੇ,
ਦੁੱਖਾਂ ਦੇ ਨਾਸ਼ ਕਰੋ, ਸੁੱਖਾਂ।
ਲਓ ਜੀ, ਆਪਣੇ ਸਾਰੇ ਭੈਣ ਭਰਾ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਲੋਹੜੀ ਦੀਆਂ ਵਧਾਈਆਂ ਜੀ। ਆਉਣ ਵਾਲਾ ਸਾਲ ਸਾਰਾ ਜੀ ਵਧੀਆ, ਸਾਰਿਆਂ ਦਾ ਵਧੀਆ ਲੰਘੇ। ਮੂੰਗਫਲੀਆਂ ਖਾਓ ਜੀ, ਰਿਓੜੀਆਂ ਖਾਓ ਗੱਚਕ। ਮੂੰਗਫਲੀ ਖਾਂਦੇ ਨੂੰ ਤਾਂ ਕਿੰਨੇ ਦਿਨ ਹੋ ਗਏ, 4-5 ਕਿਲੋ ਤਾਂ ਖਾ ਲਈ।
ਵਾਹਿਗੁਰੂ ਸਤ ਤੰਦਰੁਸਤੀ ਬਖਸ਼, ਤੰਦਰੁਸਤੀ ਬਖਸ਼।
ਮਾੜੀ ਮਾੜੀ ਤੋੜ ਖਾਂਦੇ ਆ ਗੱਚਕ ਵੀ।
ਲੈ।
ਲਓ ਜੀ, ਆ ਜਾਓ ਜੀ, ਜਿਹੜੇ ਭੈਣ ਭਰਾਵਾਂ ਨੇ ਗੱਚਕ ਖਾਣੀ ਆ। ਗਮਲੇ ਕਿੰਨੇ ਸੋਹਣੇ ਦੀਂਹਦੇ ਨੇ ਹਨਾ ਰਾਤ ਨੂੰ ਹਰੇ ਬਾਈ। ਪਾਪਾ ਜੀ ਅੰਦਰੇ ਪਏ ਨੇ, ਉਹਨਾਂ ਨੂੰ ਵੀ ਕਹਿੰਦੇ ਆ ਵੀ ਤਿਲ ਪਾਓ।
ਹਾਂ।
ਰਜਾਈ ਲੈ ਕੇ ਪੈ ਗਏ, ਠੰਡ ਆ।
ਕਹਦੇ ਆ ਮੈਂ।
ਲਿਆਓ। ਲਓ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।